ਆਪਣੇ ਮਿੱਤਰ ਪਿਆਰੇ Kartar ਵਾਲੇ ਵੀਰ ਲਖਵੀਰ ਸਿੰਘ, ਸਾਰੇ ਵੀਰ ਵੀਰਾਂ ਨੂੰ ਜਾਣਦੇ ਹੀ ਆ ਤੇ ਮੈਨੂੰ ਵੀ ਜਿਹੜੇ ਵੀਰ ਜਾਣਦੇ ਆ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਉਹਨਾਂ ਨੇ ਨਾ ਰੂਟਾਵੇਟਰ ਦਾ ਬ੍ਰਾਂਡ ਲਿਆਂਦਾ ਨਵਾਂ, ਗੁਰਬਾਜ਼। ਤੇ ਮੈਂ ਵੀਰ ਹੋਣਾ ਕੋਲ ਜਦੋਂ ਆਇਆ, ਮੈਂ ਕਿਹਾ ਵੀ ਵੀਰੇ ਆਹ ਕੀ ਹਿਸਾਬ ਕਿਤਾਬ ਹੈ, ਵੀ ਨਵੀਂ ਚੀਜ਼ ਆਈ ਆ, ਵੀ ਇਹਦੇ ਬਾਰੇ ਤੁਹਾਡੇ ਤੱਕ ਵੀ ਰੂਬਰੂ ਕਰਾਇਆ ਜਾਵੇ ਹਨਾ, ਵੀ ਇਹਦੇ 'ਚ ਕੀ ਖਾਸੀਅਤ ਆ, ਦੂਜਿਆਂ ਨਾਲੋਂ ਕੀ ਡਿਫਰੈਂਸ ਆ। ਕਿਉਂਕਿ ਜ਼ਿਮੀਂਦਾਰ ਨੂੰ ਕੀ ਹੁੰਦਾ ਹੈ ਵੀ ਕੋਈ ਵੀ ਚੀਜ਼ ਲੈਣੀ ਹੈ ਦੂਸਰਿਆਂ ਨਾਲੋਂ ਡਿਫਰੈਂਟ ਹੋਵੇ ਤੇ ਵਧੀਆ ਹੋਵੇ ਤੇ ਪੈਸੇ ਵੀ ਚਾਰ ਬਚਣ। ਸਾਰੀਆਂ ਗੱਲਾਂ ਜ਼ਿਮੀਂਦਾਰ ਨੇ ਸੋਚਣੀਆਂ ਹੁੰਦੀਆਂ ਜੀ, ਹਨਾ ਜੀ। ਤੇ ਆਪਾਂ ਇਹ ਤੁਹਾਨੂੰ ਇਹਦੀ ਸਾਰੀ ਜਾਣਕਾਰੀ ਅੱਜ ਵੀਰਾਂ ਤੋਂ ਦੱਸਣੀ ਹੈ। ਵੀਰੇ ਗੁਰਬਾਜ਼, ਪਹਿਲਾਂ ਤਾਂ ਇਹ ਦੱਸੋ ਇਹ ਬਣਦਾ ਕਿੱਥੇ ਆ?
ਹਾਂਜੀ, ਇਹ ਵੀਰੇ ਸਰਹੰਦ ਤੋਂ ਪਟਿਆਲੇ ਨੂੰ ਸੜਕ ਜਾਂਦੀ ਆ, ਉਸ ਰੋਡ ਤੇ ਆ ਗੁਰਬਾਜ਼ ਵਾਲੇ।
ਹਾਂਜੀ, ਗੁਰਬਾਜ਼ ਵਾਲੇ।
ਹਾਂਜੀ, ਉੱਥੇ ਬਣਦਾ ਇਹ।
ਇਹ ਇੰਪਲੀਮੈਂਟ ਕਿਹੜੇ ਕਿਹੜੇ ਬਣਾਉਂਦੇ ਆ?
ਇੰਪਲੀਮੈਂਟ ਵੀਰੇ ਟੋਟਲ ਸਾਰੇ ਹੀ ਬਣਾਉਂਦੇ ਆ, ਕੰਪਿਊਟਰ ਕਰਾਇਆ, ਬੇਲਰ, ਤੂੜੀ ਵਾਲੀ ਮਸ਼ੀਨ,
ਸਾਰੇ ਹੀ, ਭਾਵੇਂ ਆ ਸਭ ਕੁਝ ਹੀ,
ਜਿੰਨੇ ਇੰਪਲੀਮੈਂਟ ਆਪਣੇ ਵਰਤੋਂ ਚ ਆਉਂਦੇ ਆ ਸਾਰੇ ਬਣਦੇ ਆ।
ਇੱਕ ਚੀਜ਼ ਨਹੀਂ ਬਣਾਉਂਦੇ ਹੋਣੇ।
ਠੀਕ, ਉਹ ਵੀ ਬਣਾਉਂਦੇ ਆ, ਵੱਟਾਂ ਚੋਪੜਨ ਵਾਲਾ ਵੀ ਬਣਾਉਂਦੇ ਆ, ਉਹ ਵੀ ਆਉਂਦਾ ਇਹਨਾਂ ਦਾ।
ਵੱਟਾਂ ਚੋਪੜਨ ਵਾਲਾ ਉਹ ਵੀ ਬਣਾਉਂਦੇ। ਬੱਲੇ ਤੇਰੇ, ਕਿਉਂਕਿ ਉਹ ਨਾ ਬੜੀ ਥੋੜੀ ਜਿਹੀ ਚੀਜ਼ ਕਮਰਸ਼ੀਅਲ ਜਿਹੀ ਚੀਜ਼ ਆ ਨਾ, ਮੈਂ ਤਾਂ ਕਿਹਾ ਸੀ
ਆ ਉਹ ਹਜੇ ਵਿਰਲੀਆਂ ਵਿਰਲੀਆਂ ਕੰਪਨੀਆਂ ਬਣਾਉਣ ਲੱਗੀਆਂ ਵਾ ਤੇ ਇਹ ਬਣਾਉਂਦੇ ਆ।
ਇਹ ਬਣਾਉਂਦੇ ਆ। Very good. ਤੂੜੀ ਵਾਲੀ ਮਸ਼ੀਨ ਹੋ ਗਈ, ਬੇਲਰ ਹੋ ਗਿਆ, ਰਲਟਾਵੇਂ ਹੋ ਗਏ, ਸੁਪਰ ਸੀਡਰ, ਸਭ ਕੁਝ
ਸਭ ਕੁਝ ਬਣਦਾ ਵੀਰੇ, ਸੁਪਰ ਸਾਰਾ ਕੁਝ ਚੀਜ਼ਾਂ ਬਣਦਾ।
ਕੁੱਲ ਮਿਲਾ ਕੇ ਯਾਰ ਜਿਹੜਾ ਵੀ ਇੰਪਲੀਮੈਂਟ ਆ ਨਾ।
ਜਿਹੜਾ ਇੰਪਲੀਮੈਂਟ ਆਪਣੀ ਵਰਤੋਂ 'ਚ ਆ ਉਹ ਤਕਰੀਬਨ ਸਾਰੇ ਬਣਦੇ ਆ।
ਹਾਂ, ਤੇ ਆ ਜਾਈਏ ਹੁਣ ਆਪਾਂ ਇਹਦੇ ਤੇ।
ਹਾਂਜੀ,
ਇਹਨੂੰ ਵੀਰੇ ਗੇਅਰ ਪਹਿਲਾਂ ਤਾਂ ਸਮਝਾਓ ਵੀ ਇਹ ਕਿੰਨੇ ਫੁੱਟ ਆ?
ਇਹ 8 ਫੁੱਟ ਆ ਵੀਰੇ।
8 ਫੁੱਟ।
ਹਾਂਜੀ,
ਇਹ ਕਿਹੜਾ ਟਰੈਕਟਰ ਨੂੰ ਖਿੱਚਣ ਦੀ ਸ਼ਮਤਾ ਤੁਹਾਡੇ ਹਿਸਾਬ ਨਾਲ?
ਮੰਨ ਲਓ ਕਿ 55 ਹਾਰਸ ਪਾਵਰ, 50 ਤੋਂ 45 ਹਾਰਸ ਪਾਵਰ ਤੋਂ 55 ਤੱਕ ਵਧੀਆ ਟਰੈਕਟਰ ਨੂੰ ਖਿੱਚਦਾ, ਪੂਰਾ ਵਧੀਆ।
ਉਹ ਪੰਜਾਬ ਪੂਰਾ ਵਧੀਆ ਖਿੱਚੂਗਾ। ਠੀਕ ਆ ਵੀਰੇ। ਤੇ ਇਹਦੇ 'ਚ ਗੇਅਰ ਤਾਂ ਕਿੰਨਾ ਤੇਲ ਪੈਂਦਾ ਇਹਦੇ 'ਚ?
ਇਹਦੇ 4.5 ਲੀਟਰ, 4.5 ਲੀਟਰ ਪਏ।
4.5 ਲੀਟਰ। ਤੇ ਗੇਅਰ ਦੇ ਜਿਹੜੇ ਚੱਕਰ ਆਪਾਂ ਮੈਚ ਕਰਨੇ ਹੁੰਦੇ ਆ, ਉਹ ਕਿਸੇ ਵੀ ਟਰੈਕਟਰ ਨਾਲ ਗਰਾਰੀਆਂ ਚੇਂਜ ਕਰਕੇ?
ਹਾਂਜੀ, ਹਾਂ, ਗਲਾਰੀਆਂ ਚੇਂਜ ਕਰਕੇ ਆਪਾਂ ਮਗਰਲਾ ਖੋਲ ਕੇ ਗਲਾਰੀ ਚੇਂਜ ਹੋਈ ਨਹੀਂ ਆ, ਤੇ ਜਿਹੜੇ ਮਰਜ਼ੀ ਟਰੈਕਟਰ ਨਾਲ ਦੇ ਚੱਕਰ ਚੇਂਜ ਕਰ ਲਓ।
ਹਾਂਜੀ ਹਾਂਜੀ। ਵੀ ਐਸਾ ਕੋਈ ਚੱਕਰ ਤਾਂ ਨਹੀਂ ਨਾ ਵੀ ਇਹ ਇਕੱਲੇ ਇੱਕ ਟਰੈਕਟਰ ਮਗਰੀ?
ਨਹੀਂ ਨਹੀਂ, ਇਹੋ ਜਿਹੀ।
ਕਿਉਂਕਿ ਨਾ ਮੈਂ ਇੱਕ ਸਵਾਲ ਤਾਂ ਪੁੱਛਿਆ, ਮੈਨੂੰ ਇਹ ਵੀਰ ਜੋ ਕਮੈਂਟਾਂ 'ਚ ਕਹਿੰਦੇ ਮੈਂ ਤੁਹਾਨੂੰ ਪੁੱਛ ਲੈਣਾ ਵੀ ਕੁਛ ਕੁ ਬ੍ਰਾਂਡ ਹੈਗੀ ਆ ਉਹ, ਜਿਵੇਂ ਆਪਾਂ ਨੂੰ ਉਦੋਂ ਉਹ ਵੀ ਵੀਰ ਦੱਸਦਾ ਪਿਆ ਸੀ ਦੂਜੇ ਟਰੈਕਟਰ ਵਾਲਾ ਵੀਡੀਓ 'ਚ ਵੀ ਸਾਡੇ ਚੱਕਰ ਹੀ ਨਹੀਂ ਮੈਚ ਹੋਏ ਹੁਣ ਤੱਕ।
ਠੀਕ ਠੀਕ ਹੈ ਵੀਰ ਜੀ। ਹਾਂ ਹਾਂ ਹਾਂ, ਇਹਦੇ ਚੱਕਰ ਹੋਣਗੇ, ਆਪਾਂ ਇੱਥੋਂ ਚੱਕਰ ਕਰਕੇ ਤੋਰਾਂਗੇ।
ਇਹਦੇ ਹੋ ਜਾਣਗੇ ਨਾ ਸਾਹ ਬਾਅਦ 'ਚ। ਠੀਕ ਆ ਵੀਰੇ। ਤੈਨੂੰ ਬਲੇਡ ਕਿੰਨੇ ਆਉਂਦੇ ਆ ਜੀ?
ਹਾਂਜੀ, ਇਹਨੂੰ 60 ਬਲੇਡ ਆਉਂਦੀ ਆ ਵੀਰੇ।
60 ਬਲੇਡ ਇਹਨੂੰ 8 ਫੁੱਟੇ ਨੂੰ,
ਹਾਂ, ਇਸ 8 ਫੁੱਟ ਇਹਨੂੰ 60 ਬਲੇਡ ਆ। ਮੰਨ ਲਓ ਕਿ ਇਹ 60 ਬਲੇਡ ਆਪਣੀ ਕੰਪਨੀ ਦੇ ਰਹੀ ਆ, ਹੋਰ ਕੋਈ ਕੰਪਨੀ 60 ਬਲੇਡ ਨਹੀਂ ਦਿੰਦੀ।
ਹੋਰ ਕੋਈ ਨਹੀਂ। ਮੈਂ ਤਾਂ ਹੀ ਕਹਿਣ ਲੱਗਾ ਵੀ 60 ਬਲੇਡ 8 ਫੁੱਟ 'ਚ ਬਹੁਤ ਜ਼ਿਆਦਾ ਹੋਏ ਨੇ।
ਹਾਂ, ਇਹਦੇ ਨਾਲ ਨਾ ਬਲੇਡ ਜ਼ਿਆਦਿਆਂ ਕਰਕੇ ਫਿਰ ਰੈਲਾ ਚੱਲਦਾ ਵਾ, ਵੀ ਟਰੈਕਟਰ ਤੇ ਲੋਡ ਨਹੀਂ ਜ਼ਿਆਦਾ ਆਉਂਦਾ ਗਾ, ਵੀ ਮਿੱਟੀ ਛੇਤੀ ਕਵਰ ਹੁੰਦੀ ਆ, ਬਲੇਡ ਨੇੜੇ ਹੋ ਜਾਂਦੇ ਆ, ਬਰੀਕ ਜ਼ਿਆਦਾ ਹੋ ਜਾਂਦੀ ਆ, ਉਹ ਹੋ ਜਾਂਦਾ ਇਹਦੇ ਨਾਲ।
ਠੀਕ ਆ ਵੀਰੇ। ਵੀ ਬਰੀਕ ਨੂੰ, ਹਾਂ ਬਲੇਡ ਨੇ। ਠੀਕ ਆ ਵੀਰੇ। ਤੇ ਇਹ ਵਜਨ ਵੁਜਨ 'ਚ ਕਿਵੇਂ ਆ, ਵੀ ਹੈਵੀ ਆ ਕੰਮ ਇਹ?
ਵਜਨ 'ਚ ਹੈਵੀ ਆ ਬਈ ਦੂਜਿਆਂ ਨਾਲੋਂ।
ਠੀਕ ਆ ਬਈ।
ਹਾਂ, ਬਾਕੀ ਕੁਆਲਿਟੀ ਵਧੀਆ ਚ ਆ,
ਆਪਾਂ ਨੇ ਤਾਂ ਟਾਂਕੇ ਟੋਂਕੇ ਵਿੱਚ ਨਹੀਂ ਦਿਖਾ ਹੀ ਦੇ ਵੀ ਐਨ ਪੂਰੀ ਐਨ ਓਕੇ ਕੁਆਲਿਟੀ ਆ, ਕਿਉਂਕਿ ਨਾ ਆਪਣੇ ਜ਼ਿਮੀਂਦਾਰ ਸ਼ੌਕੀਨ ਵੀ ਹੋ ਗਏ ਨਾ ਹੁਣ, ਜਿਹੜੀ ਗੱਲ ਆ।
ਹਰ ਜਗ੍ਹਾ ਤੇ ਲੇਅਰ ਆ ਫੁੱਲ। ਹਾਂ, ਆਪਣੇ ਕਿਉਂਕਿ ਹਰ ਚੀਜ਼ ਵਧੀਆ ਵਧੀਆ ਵਾਲੇ ਪਿੱਛੇ ਆ।
ਹਾਂ, ਵੀ ਵਧੀਆ ਪਹਿਲਾਂ ਸੋਹਣੀ ਹੋਵੇ ਫਿਰ ਉਸ ਹਿਸਾਬ ਨਾਲ। ਤੇ ਯਾਰ ਇਹ 8 ਫੁੱਟ ਆ, ਇਹਦੇ ਮਗਰ ਤੁਸੀਂ ਸ਼ੋਕਰ ਕਿੰਨੇ ਦਓਗੇ?
ਹਾਂ, ਇਹਦੇ 4 ਸ਼ੌਕਰ ਹੈ ਜੀ ਇਹਦੇ ਵਿੱਚ, 8 ਫੁੱਟ ਪਿੱਛੇ 4 ਸ਼ੌਕਰ ਆਉਣਗੇ, ਦੋਨੇ ਸਾਈਡ ਤੇ ਇਹਦੇ ਤਵੀਆਂ ਆਉਣਗੀਆਂ, ਦੋਨੇ ਸਾਈਡ ਦੇਵਾਂਗੇ।
8 ਫੁੱਟ ਦੇ ਮਗਰ 4 ਸ਼ੋਕਰ। ਅੱਛਾ, ਤਵੀਆਂ ਦੋਨੇ ਸਾਈਡ ਆਉਣਗੀਆਂ। ਆਹ ਵੀ ਗੱਲ ਬੜੀ ਵਧੀਆ ਯਾਰ, ਕਿਉਂਕਿ ਨਾ ਕਈ ਵਾਰੀ ਇੱਕ ਰਾਹ ਰਹਿ ਜਾਂਦੀ ਆ ਫਿਰ।
ਹਾਂ, ਕੋ ਤਵੀਆਂ ਦੇ ਨਾਲ ਦੋਨਾਂ ਨਾਲ ਫਿਰ ਚੱਲਦਾ ਚ ਥੋੜ੍ਹਾ ਜਿਹਾ ਸਾਫ ਸੁਥਰਾ ਚੱਲਦਾ।
ਚੰਨੀ ਆਹ ਵਿਖਾਉਣੇ ਆਪਾਂ, ਇਹ ਤੇ ਨਾ ਲਿਫਾਫੇ ਨਹੀਂ ਚੜੇ। ਤੇ ਇਹ ਕਿੰਨੇ ਫੁੱਟ ਆ ਗਿਆ ਵੀਰੇ? ਇੱਧਰ ਆ ਜਾਓ ਤੁਸੀਂ।
ਇਹ ਵੀਰੇ 9 ਫੁੱਟ।
ਅੱਛਾ, ਇਹ 9 ਫੁੱਟ, ਤੂੰ ਚੰਨੀ ਇੱਧਰ ਹੀ ਦੇਖ ਲਈ, ਇਹ ਆ ਗਿਆ 9 ਫੁੱਟ।
ਹਾਂਜੀ,
ਇੱਕ ਚੀਜ਼ ਹੋਰ ਯਾਰ ਵੀਰੇ, ਇਹ ਮਤਲਬ ਇਹਨਾਂ ਤੇ ਲੋਨ ਜਾਂ ਸਬਸਿਡੀ ਵਾਲਾ ਉਹ ਫੰਡਾ ਹੈਗਾ?
ਇਹਦੇ ਤੇ ਵੀਰੇ ਸਬਸਿਡੀ ਤਾਂ ਹੈ ਨਹੀਂ ਗੀ, ਪਰ ਲੋਨ ਹੋਊਗਾ, ਰੂਟਾਵੇਟਰ ਤੇ ਲੋਨ ਕਰਵਾ ਕੇ ਦੇਵਾਂਗੇ ਆਪਾਂ।
ਓਕੇ, ਲੋਨ ਜੇ ਕਿਸੇ ਨੇ ਕਰਾਉਣਾ।
ਮੰਨ ਲਓ ਇਹਦੇ ਜਿੰਨੇ ਵੀ ਇੰਪਲੀਮੈਂਟ ਆ ਉਹਨਾਂ ਸਾਰਿਆਂ ਤੇ ਲੋਨ ਹੁੰਦਾ ਵਾ।
ਸਿੰਬਲ ਸਕੋਰ ਓਕੇ ਹੋਵੇ।
ਹਾਂ, ਸਿਬਲ ਬੰਦੇ ਦਾ ਓਕੇ ਹੋਵੇ, ਲੋਨ ਆਪਾਂ ਕਰਵਾ ਕੇ ਦੇਵਾਂਗੇ।
ਸਿੰਬਲ ਚੈੱਕ ਆਧਾਰ ਕਾਰਡ ਤੇ ਹੋ ਜਾਂਦਾ।
ਆਧਾਰ ਕਾਰਡ ਪੈਨ ਕਾਰਡ ਤੇ ਹੁੰਦਾ ਵਾ।
ਆਧਾਰ ਕਾਰਡ ਤੇ ਪੈਨ ਕਾਰਡ ਉਹ ਤੁਹਾਨੂੰ ਭੇਜ ਦੇਵੇ ਤੇ ਉਹਦਾ ਸਿੰਬਲ ਸਕੋਰ ਪਤਾ ਲੱਗ ਜੂ ਤੇ ਤੁਸੀਂ 10 ਮਿੰਟਾਂ 'ਚ ਹੀ।
ਹਾਂ, ਪਤਾ ਲੱਗ, ਹਾਂ ਉਹ ਆਪਾਂ ਕਰਵਾ ਕੇ ਦੇਵਾਂਗੇ।
ਬਸ ਠੀਕ ਆ। ਤੇ ਵੀਰੇ ਇਹਨੂੰ ਗੇਅਰ ਹੈਵੀ ਕੀਤਾ ਫਿਰ ਉਹਦੇ ਨਾਲੋਂ?
ਇਹਦਾ ਗੇਅਰ ਹੈਵੀ ਆ ਵੀਰੇ, ਉਹਦੇ ਨਾਲੋਂ ਵੱਡਾ ਵਾ। ਇਹਦੇ ਗੇਅਰ 'ਚ 8 ਲੀਟਰ ਤੇਲ ਪੈਂਦਾ ਵਾ।
ਡਬਲ ਹੀ ਹੋ ਗਿਆ ਉਹਦੇ ਨਾਲੋਂ।
ਹਾਂ, ਇਹਨੂੰ ਜਿੰਨਾ ਚ ਮਰਜ਼ੀ ਲਗਾਤਾਰ ਚਲਾਵੇ ਬੰਦਾ, ਗਰਮ ਨਾ ਹੋਊਗਾ। ਜਿਵੇਂ ਆਮ ਬਾਹਲਿਆਂ ਦੀ ਸਮੱਸਿਆ, ਜਦੋਂ ਲਗਾਤਾਰ ਚੱਲਦੀ ਆ ਤਾਂ ਗਰਮ ਹੋ ਜਾਂਦੀ, ਹੱਥ ਨਹੀਂ ਲੱਗਦਾ ਗਾ।
ਨਹੀਂ ਲੱਗਦਾ।
ਤੇ ਇਹਦੀ ਉਹ ਸਮੱਸਿਆ ਖਤਮ ਕਰਤੀ ਉਹਨਾਂ ਨੇ, ਗੇਅਰ ਵੱਡਾ ਕਰਕੇ, ਤੇਲ ਜ਼ਿਆਦਾ ਕਰਕੇ ਗਰਮ ਨਹੀਂ ਹੁੰਦਾ ਗਾ।
ਉਹ ਆਪਣਾ 8 ਫੁੱਟ ਆ, ਇਹ ਆਪਣਾ 10 ਆ।
ਉਹ 8 ਫੁੱਟ, ਇਹ 9 ਫੁੱਟ ਆ।
ਅੱਛਾ, 9 ਫੁੱਟ। ਯਾਰ 1 ਫੁੱਟ ਤੇ ਆ ਕੇ ਗੇਅਰ ਡਬਲ ਕਰਤਾ ਹਨਾ।
ਕਿਉਂਕਿ ਇਹਨਾਂ ਨੇ ਐ ਨਾ ਵੀ ਗੇਅਰ ਵੱਡਾ ਤਾਂ ਕੀਤਾ ਕਿ ਕਹਿੰਦੇ ਜੇ ਬਲੇਡ 72 ਆ।
ਅੱਛਾ, ਇਹਦੇ ਪਲੇਟ 72 ਆ।
ਹਾਂ, ਬਲੇਡ 72 ਦੇ ਇੱਕ ਕਹਿੰਦੀ ਮੰਨ ਲਾ ਕਿ ਵਿੱਚ ਵੱਡੇ ਟਰੈਕਟਰ ਆ, ਹੁਣ ਟਰੈਕਟਰ ਦਾ ਜ਼ੋਰ ਬਹੁਤ ਆ, ਉਹਦੇ ਕਰਕੇ ਗੇਅਰ ਇਹਨੂੰ ਹੈਵੀ ਦੇਤਾ ਵੀ ਜਿਵੇਂ ਮਰਜ਼ੀ ਅਗਲਾ ਲਿਫਟ ਲੁਫਟ ਥੱਲੇ ਜਦੋਂ ਤੱਕ ਮਰਜ਼ੀ ਤੁਰਿਆ ਜਾਵੇ।
ਹੂੰ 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 ਯਾਰ ਘੋੜੀ ਵੀ ਮੈਨੂੰ ਇਹਦੀ ਉੱਚੀ ਉਹਦੇ ਨਾਲੋਂ, ਮੈਨੂੰ ਆਮ ਨਾਲੋਂ ਵੀ ਉੱਚੀ ਲੱਗਦੀ, ਉਹਦੇ ਨਾਲੋਂ ਛੱਡ ਕਾਫੀ ਉੱਚੀ ਆ ਹਨਾ।
ਹਾਂ, ਉਹਦੇ ਨਾਲ ਇਹ ਘੋੜੀ ਵੀ ਉੱਚੀ ਆ। ਇਹਨਾਂ ਨੇ ਨਾ ਜਿਵੇਂ ਹੁਣ ਮੰਨ ਲਾ ਕਿ 16 ਦੇ ਟਾਇਰਾਂ 'ਚ ਟਰੈਕਟਰ ਉੱਚੇ ਚਲੇ ਜਾਂਦੇ ਆ, ਫਿਰ ਉਹ ਲਿਫਟ ਜਿਹੜੀ ਆ ਕੰਟਰੋਲ ਨਹੀਂ ਪੂਰਾ ਕਰਦੀ ਗੀ, ਤਾਂ ਕਰਕੇ ਫਿਰ ਇਹਨੇ ਘੋੜੀਆਂ ਉੱਚੀਆਂ ਦਿੱਤੀਆਂ ਵਾ ਵੀ ਬਰਾਬਰ ਚੱਲਦਾ ਜਮਾਂ, ਸਿੱਧਾ ਚੱਲਦਾ।
ਹੂੰ ਹੂੰ ਨਹੀਂ ਕਰਦੀ, ਜਮਾ ਐਨ ਸਿੱਧਾ ਰਹਿੰਦਾ ਰੋਟਾਵੇਟਰ ਇਹ ਨਾ।
ਹਾਂ,
ਇਹ ਚੱਲਣਾ ਵੈਸੇ ਸਿੱਧਾ ਹੀ ਚਾਹੀਦਾ ਹੁੰਦਾ ਜਾਂ ਆਪਾਂ ਅੱਗੋਂ ਉੱਚਾ ਨੀਵਾਂ ਕਿਵੇਂ ਹੁੰਦਾ?
ਨਹੀਂ ਮੰਨ ਲਓ ਕਿ ਜੇ ਲਿਫਟ ਤੇ ਸਹੀ ਚੱਲ ਸਿੱਧਾ ਚੱਲੂਗਾ, ਫਿਰ ਉਹ ਟਰੈਕਟਰ ਜਿਵੇਂ ਪਿੱਛੋਂ ਕੰਟਰੋਲ ਕਰਦਾ ਸੈੱਟ ਇਹਨੂੰ,
ਹੂੰ ਹੂੰ ਵੀ ਝਟਕੇ ਨਹੀਂ ਮਾਰੂਗਾ, ਟੱਪਦਾ ਨਹੀਂ।
ਝਟਕੇ ਨਹੀਂ ਮਾਰਦਾ ਗਾ, ਟੱਪਦਾ ਨਹੀਂ, ਨਹੀਂ ਉਵੇਂ ਟਰੈਕਟਰ ਦੇ ਪਿੱਛੇ ਰੂਟਾਵੇਟਰ ਟੱਪਣ ਲੱਗ ਪੈਂਦਾ ਵਾ।
ਤੇ ਆ ਇਹਦਾ ਚੇਸੀ ਨੰਬਰ ਆ ਕਿ ਮਾਡਲ ਮੂਡਲ ਇਹ ਕੀ ਆ?
ਇਹ ਚਾਈਸੀ ਨੰਬਰ ਇਹਦਾ।
Chassis number. ਤੇ ਇਹਨੂੰ ਬਲੇਡ ਕਿਹੜੇ ਦਓਗੇ ਵੀਰ?
ਬਲੇਡ ਵੀਰੇ ਕੰਪਨੀ ਦੇ, ਸਭ ਕੁਝ ਕੰਪਨੀ ਆਪਦਾ ਅੰਦਰ ਤਿਆਰ ਕਰਦੀ ਆ, ਬਾਹਰੋਂ ਕੁਝ ਨਹੀਂ ਲੈਂਦੀ।
ਤੇ ਨਹੀਂ ਉਹ ਜਿਵੇਂ ਬੋਰਨ ਸਟੀਲ ਜਾਂ ਕੁਛ ਕਹਿੰਦੇ ਵੀ ਮਜ਼ਬੂਤ ਹੋਣਗੇ ਨਾ?
ਬਲੇਡ, ਹਾਂ ਬਲੇਡ ਬੋਰਨ ਸਟੀਲ ਦਾ ਹੀ ਪੂਰਾ ਮਜ਼ਬੂਤ ਹੋਊਗਾ, ਬੋਰਨ ਸਟੀਲ ਦੇ ਬਲੇਡ ਦਿੰਦੇ ਆ।
ਬਸ ਠੀਕ, ਠੀਕ ਆ ਵੀਰੇ।
ਲੈ ਵੀ ਜੱਟਾ, ਤੇ ਆਪਾਂ ਨਾ ਇਹਦਾ ਉਹ ਵੀ ਵਿਖਾ ਦਈਏ ਇੱਥੇ ਆਪਣੇ ਚੰਨੀ ਛਾਵੇਂ ਖੜ ਕੇ, ਕਿ ਧੁੱਪੇ ਜਾਣਾ ਕਰਾਹ ਤੇ ਕਰਾਹ ਸਾਡੇ। ਚਲ ਆ ਜਾ ਕੋਲ, ਮਾੜਾ ਜਿਹਾ ਗੇੜਾ ਕੱਢ ਹੀ ਆਉਣੇ। ਆ ਜਾ, ਆ ਜਾ ਤੁਸੀਂ ਵੀ ਵੀਰ ਭਰਾ ਐ ਨਾ ਕਹਿਣ ਧੁੱਪ ਤੋਂ ਡਰਦੇ ਵੀ ਧਿਆਨ ਨਾਲ ਗੱਡੀ ਆਉਂਦੀ, ਵੀ ਕਰਾਹ ਵਿਖਾਉਣ ਨਹੀਂ ਜੇ ਤੁਰੇ।
ਨਹੀਂ ਨਹੀਂ, ਕਿਰਾਇਆ ਜ਼ਰੂਰ ਵਿਖਾਉਣਾ ਚਾਹੀਦਾ ਜੀ।
ਸੀਜ਼ਨ ਚੱਲਦਾ ਪਿਆ।
ਸੀਜ਼ਨ ਇਸ ਟਾਈਮ ਪੂਰਾ ਕਿਰਾਏ ਦਾ।
ਯਾਰ ਆਹ ਬੜਾ ਸਿਸਟਮ ਤਗੜਾ ਚੰਨੀ, ਇਧਰੋਂ ਦਿਖਾਈ, ਮਗਰ ਟੂਲ ਦਾ ਪਤਾ ਹੀ ਨਹੀਂ ਲੱਗਦਾ ਵੀ ਟੂਲ ਲੱਗਾ। ਵੇਖੀ ਇਧਰੋਂ ਆਹ ਚੀਜ਼ ਜਮਾਂ ਨਾਲ ਹੀ ਆ ਕੰਮ ਇਹਦਾ ਤਾਂ ਯਾਰ। ਬਾਕੀ ਗੱਲਾਂ ਤੈਨੂੰ ਮੈਂ ਬਾਅਦ ਚੋਂ ਪੁੱਛਦਾ, ਵੀਰਾਂ ਨੇ ਵੀ ਮੈਨੂੰ ਕਹਿਣਾ ਵੀ ਇਹ ਵੀ ਨਾ ਪਤੰਦਰ ਐਟਮਾਂ ਹੀ ਲਾਉਂਦਾ ਰਹਿੰਦਾ। ਵੈਰੀ ਗੁੱਡ ਯਾਰ, ਹੈਗੀ ਆ ਗੱਲਬਾਤ,
ਪੂਰਾ ਹੈਵੀ ਆ।
ਹੈਗੀ ਆ ਗੱਲਬਾਤ, ਘੈਂਟ ਆ।
ਬਾਕਟ ਵੀ ਇਹਦੀ ਆਮ ਨਾਲੋਂ ਜ਼ਿਆਦਾ ਭਾਰੀ ਆ।
ਇਹਦੇ ਨਾਲ ਸਿਸਟਮ ਕਿਹੜਾ ਦਓਗੇ ਵੀਰੇ?
ਇਹਨਾਂ ਦਾ ਆਪਦਾ ਹੀ।
ਆਪਦਾ ਹੀ ਆ ਜੀ ਇਹਨਾਂ ਦਾ, ਇਹ ਆਪਣੇ ਗੁਰਬਾਜ਼ ਵਾਲੇ ਆਪਦਾ ਹੀ ਬਣਾਉਂਦੇ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਯਾਰ ਵੀਰੇ ਹੁੱਕ ਨੂੰ ਨਟ ਕਾਹਤੋਂ ਦੇ ਤੇ? ਇਹ ਫਿਕਸ ਵੀ ਹੁੰਦੀ ਆ?
ਫਿਕਸ ਵੀ ਆਉਂਦੀ ਆ, ਜਿਵੇਂ ਖੋਲ ਕੇ ਜਿਵੇਂ ਮਰਜ਼ੀ ਆਪਦਾ ਜੇ ਕੋਈ ਸੇਫਟੀ ਨੂੰ ਆ।
ਓਕੇ, ਸੇਫਟੀ ਨੂੰ। ਠੀਕ ਆ ਬਈ।
ਨਹੀਂ, ਹਰ ਚੀਜ਼ ਪੂਰੀ ਮਜ਼ਬੂਤ ਦਿੱਤੀ ਇਹਨੂੰ।
ਹੂੰ
ਬਾਕਟ ਕਿੰਨੀ ਮੋਟੀ ਆ, ਆਮ ਬਾਕਟ ਜਿਹੜੀ ਆ ਉਹ ਹਲਕੀ ਆਉਂਦੀ ਆ, ਬਾਕਟ ਪੂਰੀ ਹੈਵੀ ਚ ਆ।
ਹੂੰ ਹੂੰ ਆ ਵੀ ਚਾਦਰ ਉਹੀ ਤੇ ਆ ਵੀ ਉਹੀ, ਸੇਮ ਹੀ ਆ ਕੰਮ, ਹੈਵੀ ਆ ਕੰਮ। ਇਹਦੇ ਆ ਬਲੇਡ ਸਾਈਡ ਤੇ ਆ ਗਏ। ਲਓ ਜੀ, ਕਰ ਲਓ ਦਰਸ਼ਨ ਜਿਹੜੇ ਵੀਰਾਂ ਨੂੰ ਨੌਲੇਜ ਆ, ਕਿਉਂਕਿ ਇਹਦੇ 'ਚ ਕੁਝ ਵੇਖਣ ਵਾਲਾ ਨਹੀਂ ਹੁੰਦਾ, ਇਹਦਾ ਹੁੰਦਾ ਸਿਸਟਮ ਚੈੱਕ ਕਰਨ ਵਾਲਾ, ਹਨਾ, ਮੇਨ ਸਿਸਟਮ ਹੁੰਦਾ।
ਇਹਦੇ ਮੇਨ ਸਿਸਟਮ ਹੀ ਹੁੰਦਾ। ਬਾਕੀ ਨਹੀਂ, ਬਾਕਟ ਦਾ ਵੀ ਹੁੰਦਾ ਇਹਦੇ ਚ, ਜਿਵੇਂ ਬਾਕਟ ਹੁਣ ਹੈਵੀ ਚ ਆ, ਸਫਾਈ ਆ, ਉਹ ਵੀ ਚੀਜ਼ ਜ਼ਰੂਰੀ ਆ।
ਬਾਗੜ ਦੀ ਸਫਾਈ। ਹਾਂ ਇਹ ਕਿੰਨੇ ਫੁੱਟ ਖੜੀ ਆ ਆਪਣੇ ਕੋਲ?
ਇਹ 8 ਫੁੱਟ ਆ।
8 ਫੁੱਟ। ਤੇ ਆਪਾਂ ਕਿੰਨੇ ਫੁੱਟ ਤੱਕ ਲੈ ਸਕਦੇ ਹਾਂ?
ਆਪਣੇ ਕੋਲੇ 10 ਫੁੱਟ ਤੱਕ ਆ।
10 ਫੁੱਟ ਤੱਕ।
ਹਾਂ ਹਾਂ, ਉਹ ਕੋਈ ਚੱਕਰ ਸਾਈ ਤੇ ਕਰ ਦੂਗਾ।
ਜੇ ਕਿੰਨੇ ਵੱਧ ਬਣਾਉਣੀ ਬਣਾ ਦੇਣਗੇ।
ਕਈਆਂ ਨੇ ਕਿਵੇਂ ਉਹ ਇੱਥੇ ਜੈਕ ਲੱਗੇ ਹੁੰਦੇ ਨਾ, ਜੈਕ ਲਾ ਕੇ ਖੋਲਣ ਵਾਸਤੇ ਜੇ ਵੱਧ ਘੱਟ ਕਰਨ ਵਾਲਾ ਹੁੰਦਾ ਵਾ, ਵੀ ਜਾਂ ਜ਼ਿਆਦਾ ਵੱਡਾ ਲੈਣਾ ਵਾ, ਉਹ ਵੀ ਬਣਾ ਦਿੰਦੇ ਆ।
ਹੂੰ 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 ਉਹ ਵੀ ਬਣ ਜਾਣਾ।
ਹਾਂ, ਉਹ ਵੀ ਬਣ ਜਾਂਦਾ।
ਉਹ ਉਸ ਹਿਸਾਬ ਨਾਲ ਜੇ ਕਹਿੰਦੇ ਲੈਣਾ ਤੁਹਾਨੂੰ।
ਉਹ ਬੁਕਿੰਗ ਤੇ ਆ, ਵੀ ਜਿਹਨੇ ਕਿਸੇ ਨੇ ਉਹ ਵੱਡਾ ਲੈਣਾ ਉਹ ਵੀ ਬਣ ਜੂਗਾ।
ਬਸ ਠੀਕ ਆ, ਵੀ ਤੁਹਾਡੇ ਨਾਲ ਸੰਪਰਕ ਕਰੇ ਤੇ ਉਹ ਵੀ ਮਿਲ ਜੂ।
ਹਾਂਜੀ,
ਚੰਨੀ ਆਹ ਦੇਖੀ ਇਹਦਾ ਹਿਸਾਬ ਕਿਤਾਬ, ਜਿੰਨੀ ਕਿ ਮੈਨੂੰ ਨੌਲੇਜ ਆ, ਫਿਰ ਉਹੀ ਗੱਲ ਵੀਰਾਂ ਨੇ ਕਹਿਣਾ ਇਹਦੀ ਆ ਹੈਵੀ ਆ ਚੈਨਲ ਚੂਨਲ ਕੰਮ ਨਿੱਗਰ ਬਣਾਇਆ।
ਹਰ ਚੀਜ਼ ਪੂਰੀ ਮਜ਼ਬੂਤ ਲਾਈ ਹੈ ਜੀ ਇਹਨਾਂ ਨੇ,
ਲੋਹਾ ਲਾਉਣ ਵੱਲੋਂ ਕਹਿਣ ਦਾ ਮਤਲਬ ਕਿਰਸ ਜੀ ਨਹੀਂ ਕਰਦੇ।
ਕਿਰਸ ਨਹੀਂ ਕੀਤੀ ਕਿ ਪੂਰੀ ਐ ਮਜ਼ਬੂਤ ਆ।
ਚਲੋ ਆ ਜਾਓ, ਹੁਣ ਆਪਾਂ ਵੀਰਾਂ ਨੂੰ ਨਾ ਇਹ ਵੀ ਦੱਸੀਏ, ਇਹ ਆਪਣੇ ਉਹੀ ਵੀਰ ਨੇ ਕਰਤਾਰ ਵਾਲੇ, ਜਿਹੜੇ ਵੀਰਾਂ ਕੋਲੇ ਮੈਂ ਆਮ ਹੀ ਆਉਂਦਾ ਹੀ ਰਹਿਣਾ। ਆਹ ਤਾਂ ਤੁਹਾਡਾ ਯਾਰ ਝੋਟਾ, ਯਾਰ ਤੁਹਾਡੀ ਇੱਕ ਚੀਜ਼ ਦੀ ਬੜੀ ਸਿਫਤ ਆ, ਮੈਂ ਜਿਹੜੇ ਮੇਰੇ ਵੀਰ ਵੀਡੀਓ ਵੇਖਣਗੇ ਉਹ ਵੀ ਦੱਸ ਦਿਆ ਜੀ। ਇਹ ਭਰਾ ਮੇਰੇ ਆਇਆ ਚੰਨੀ, ਤੂੰ ਵੀ ਛਾਵੇਂ।
ਵੀ ਭਰਾ ਮੇਰੇ ਦਾ ਜੇ ਕੋਈ ਲਾਮਾ ਲੂਮਾ ਤੁਹਾਨੂੰ ਆਇਆ ਹੋਵੇ ਜਾਂ ਦੱਸਿਆ ਹੋਵੇ ਹਨਾ ਵੀ, ਜ਼ਰੂਰੀ ਹੈ ਪਹਿਲਾਂ, ਕਿਉਂਕਿ ਭਰਾ ਮੇਰੇ ਨਾ ਜਿੱਥੇ ਵੀ ਮੈਂ ਜਿੰਨਿਆਂ ਕੋਲ ਵੀ ਗਿਆ, ਮੂੰਹ ਤੇ ਸਿਰ ਤੋਂ ਇਹ ਕਰਨੀ ਨਹੀਂ ਚਾਹੀਦੀ।
ਬਿਲਕੁਲ ਬਿਲਕੁਲ, ਜ਼ਰੂਰੀ ਹੈ ਤਾਂ ਜ਼ਰੂਰੀ ਆ।
ਮੇਰਾ ਹਿਸਾਬ ਵੀ ਥੋੜਾ ਉਹੋ ਜਿਹਾ ਹੀ ਆ, ਹੁਣ ਜਿਹੜੇ ਵੀਰਾਂ ਕੋਲ ਮੈਂ ਜਾਂਦਾ ਭਰਾਵਾਂ ਵਾਲਾ ਹਿਸਾਬ ਹੀ ਬਣ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਮੈਂ ਇੱਕ ਹੁੰਦੀ ਨਾ ਵੀਡੀਓ ਬਣਾਉਂਦੇ ਉਹ ਦੂਜੀ ਤਰ੍ਹਾਂ ਪ੍ਰਮੋਸ਼ਨ ਜੇ ਵਾਂਗੂ, ਤੇ ਮੇਰਾ ਹਿਸਾਬ ਕਿਤਾਬ ਖੁੱਲ੍ਹਾ ਚੱਲ ਜਾਂਦਾ।
ਬਿਲਕੁਲ।
ਤੇ ਮੈਨੂੰ ਦੱਸਣਾ ਜ਼ਰੂਰ ਆ, ਪਰ ਹਾਲ ਦੀ ਘੜੀ ਮੈਨੂੰ ਇਹ ਵੀਰਾਂ ਦੀ ਜਾਣ ਪਛਾਣ ਤਾਂ ਹੀ ਚੱਲ ਰਹੀ ਵੀ ਇਹ ਵੀਰ ਮਗਰ ਪੈਰਵਾਈ ਬਹੁਤ ਕਰਦੇ ਆ। ਟਰੈਕਟਰਾਂ ਤੇ ਟਰੈਕਟਰ ਮਗਰ, ਭਾਵੇਂ ਰਾਤ ਹੋਵੇ ਦਿਨ ਹੋਵੇ। ਤੁਸੀਂ ਵੀਡੀਓ 'ਚ ਸੁਣਿਆ ਵੀ ਨਾ, 2-3 ਵੀਰਾਂ ਨੇ ਇਹ ਗੱਲ ਕਹੀ ਆ ਵੀ ਰਾਤ ਨੂੰ ਵੀ ਫੋਨ ਕਰ ਦਈਏ ਤੇ ਬਾਈ ਭੱਜਾ ਆਉਂਦਾ।
ਜਾਣਾ ਪੈਣਾ ਬਈ, ਕਿਉਂਕਿ ਆਪ ਆ ਇਸ ਕੰਮ 'ਚ ਅਸੀਂ ਵੀ ਖੁਦ ਜ਼ਿਮੀਂਦਾਰ ਆ, ਅਸੀਂ ਚਾਹੁੰਦੇ ਨਹੀਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਵੇ।
ਸਾਡੇ ਜ਼ਿਮੀਂਦਾਰ ਦੁਖੀ ਬਹੁਤ ਰਹੇ ਇਸ ਗੱਲ ਤੋਂ।
ਜਦੋਂ ਤੱਕ ਵੀ ਸਾਡੇ ਤੋਂ ਹੋ ਸਕਦਾ ਅਸੀਂ ਅਗਲੇ ਦੇ ਮਗਰ ਜਾਂਦੇ, ਗੱਲਬਾਤ ਪੂਰੀ ਸੁਣਦੇ ਹਾਂ ਉਹਦੀ।
ਵੀ ਪੂਰੀ ਪੈਰਵਾਈ ਹੋਊ ਫੇਰ ਹੀ ਆ।
ਬਿਲਕੁਲ ਵੀਰੇ, ਕਰਨੀ ਪੈਣੀ ਆ ਤਾਂ।
ਹਾਂ, ਬਾਕੀ ਐਡਰੈਸ ਵੀਰਾਂ ਨੂੰ ਇੱਕ ਵਾਰੀ ਫਿਰ ਦੱਸ ਦਿਓ ਤੁਸੀਂ।
ਇਹ ਆਪਾਂ ਆ ਗਏ ਜੀ ਮੋਗਾ ਰੋਡ ਜਗਰਾਵਾਂ ਤੋਂ, ਪੁਰਾਣਾ ਬਿਜਲੀ ਘਰ ਦੇ ਨਾਲ ਆ।
ਠੀਕ ਹੈ, ਠੀਕ ਆ ਵੀਰੇ।
ਹਾਂਜੀ, Kartar tractor ਬਾਹਰ ਆ ਜੀ।
Kartar tractor ਬਾਹਰ ਹੀ ਦੱਸਦੇ ਨੇ। ਇਹ ਵੀਰਾਂ ਨੂੰ ਇੱਕ ਵਾਰੀ ਤੁਸੀਂ ਜ਼ਰੂਰ ਸੇਵਾ ਦਾ ਮੌਕਾ ਦਿਓ। ਇਹ ਆਪਾਂ ਡਿਲੀਵਰੀ ਕਰ ਸਕਦੇ ਹਾਂ ਆਪਣੇ ਕਿਤੇ ਵੀ, ਇੱਥੇ
ਕਿਤੇ ਵੀ ਵੀਰੇ, ਇੱਧਰਲੇ ਏਰੀਆ 'ਚ ਕਿਤੇ ਵੀ।
ਕਿਤੇ ਵੀ ਚੱਕ ਦਾਂਗੇ ਫੱਟੇ।
ਹਾਂ ਹਾਂ, ਜਿੱਥੋਂ ਤੱਕ ਵੀ ਅਗਲਾ।
ਤੇ ਮੇਰਾ ਵੀਰ ਨਾ ਜ਼ਿਮੀਂਦਾਰ ਪੈਸਿਆਂ ਤੋਂ ਵੀ ਬੜੇ ਔਖੇ, ਰੈਤ ਰੂਤ ਉਹ ਵੀ ਕਰਦੇ ਆ ਜੀ, ਜਿੰਨਾ ਹੋ ਸਕੇ
ਮੈਂ ਕਿਹਾ ਫੁੱਲ, ਤੇਰੀ ਵੀਡੀਓ ਵੇਖ ਕੇ ਜਿਹੜਾ ਆਇਆ ਉਹਨੂੰ ਫੁੱਲ ਰਿਆਇਤ ਆ,
ਵੀ ਜਿੰਨਾ ਹੋ ਸਕੇ ਮਾਨਤਾਨ ਫੁੱਲ ਕਰਨਾ।
ਫੁੱਲ ਮਾਨਤਾਨ ਕਰਾਂਗੇ।
ਬਸ ਠੀਕ ਆ। ਇਹ ਵੀਰਾਂ ਦੇ ਨੰਬਰ ਡਿਸਪਲੇ ਤੇ ਚੱਲਦੇ ਪਏ, ਇਹ ਵਾਲਾ ਵੀਰ ਚੱਕੂਗਾ ਜਾਂ ਇਹ ਵੀਰ ਚੱਕੂਗਾ। ਇਹ ਤੁਸੀਂ ਰੂਟਾਵੇਟਰ ਲੈਣਾ, ਕੋਈ ਵੀ ਇੰਪਲੀਮੈਂਟ ਲੈਣਾ ਯਾਰ ਗੁਰਬਾਜ ਦਾ ਕੋਈ ਵੀ ਹਨਾ,
ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਇੰਪਲੀਮੈਂਟ ਕਰਵਾਏ ਦਾ।
ਹਾਂ, ਤੇ ਟਰੈਕਟਰ ਲੈਣਾ ਤਾਂ ਤਾਂ ਹਾਜ਼ਰ ਹੈਗੇ ਹੈਗੇ ਵੀਰ ਹੁਣੀ। ਤੇ ਇੰਪਲੀਮੈਂਟ ਵੀ ਕੋਈ ਲੈਣਾ ਤਾਂ ਵੀ ਵੀਰ ਹੁਣੀ ਹਾਜ਼ਰ ਆ, ਲੋਨ ਦੀ ਸੁਵਿਧਾ ਵੀ ਹਾਜ਼ਰ ਆ। ਤੁਸੀਂ ਆਪਦਾ ਸਿੰਬਲ ਸਕੋਰ ਵਿਖਾਓ, ਆਧਾਰ ਕਾਰਡ ਪੈਨ ਕਾਰਡ ਓਕੇ ਆ, ਤੇ ਨਾਲ ਦੀ ਨਾਲ ਲੋਨ ਕਰਾ ਲਓ।
ਫਿਰ ਆਪਣੇ ਜਿਹੜੇ ਰੇਟ ਆ, ਰੇਟ ਵੀ ਆਮ ਨਾਲੋਂ ਬਹੁਤ ਘੱਟ ਆ।
ਘੱਟ ਮੈਂ ਤਾਂ ਹੀ ਪੁੱਛਿਆ ਸੀ ਨਾ।
ਹਾਂ, ਰੇਟ ਪਹਿਲਾਂ ਹੀ ਆਮ ਨਾਲੋਂ ਬਹੁਤ ਘੱਟ ਰੱਖੇ ਆ।
ਹਾਂ, ਇਹ ਨਾ ਹੋਵੇ ਕੋਈ ਵੀਰ ਭਰਾ ਪਤਾ ਕਰਕੇ ਆਵੇ ਤਾਂ ਤੁਹਾਡਾ ਜ਼ਿਆਦਾ ਆਵੇ।
ਮੈਂ ਕਿਹਾ ਵੀ ਹੋ ਹੀ ਨਹੀਂ ਸਕਦਾ, ਪੱਕਾ ਪੱਕਾ ਕੋਈ ਪਤਾ ਕਰਕੇ ਆਊਗਾ ਵੀ ਆਪਣੇ ਰੇਟ 'ਚ ਕੋਈ ਫਰਕ ਨਿਕਲੇ, ਆਪਾਂ ਦੇਣਦਾਰ ਆ।
ਪੱਕਾ ਨਾ? ਹਾਂ, ਬਸ ਠੀਕ, ਕਿਉਂਕਿ ਸਵਾਦ ਹੀ ਤਾਂ ਆਉਂਦਾ ਹਨਾ ਬਾਈ।
ਬਿਲਕੁਲ
ਉਹ ਅਸੀਂ ਭਰਾ ਵੀ ਉਸ ਹਿਸਾਬ ਨਾਲ ਦੇਈਦਾ ਵੀ ਕੱਲ੍ਹ ਨੂੰ ਆਉਣ ਜਾਣ ਬਣਿਆ ਰਵੇ।
ਤੁਸੀਂ ਤਾਂ ਇੱਕ ਵਾਰੀ ਬਾਬੇ ਦੀ ਮਿਹਰ ਨਾਲ ਭਰਾ ਹੀ ਖੱਟ ਰਹੇ ਜੇ।
ਬਿਲਕੁਲ ਜੀ, ਅਸੀਂ ਤਾਂ ਸਿਰਫ ਇੱਕ ਸਾਂਝ ਬਣਾ ਰਹੇ ਹਾਂ।
ਹਾਂ, ਹੌਲੀ ਹੌਲੀ ਚਲੋ ਬੰਦਾ ਪੌੜੀ ਚੜ੍ਹਦਾ ਚੜ੍ਹਦਾ ਚੜ੍ਹ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਨਾ ਮੇਰੇ ਤੋਂ ਇੰਨਾ ਕੁਛ ਵਿਖਾ ਨਹੀਂ ਹੋਇਆ, ਕਿਉਂਕਿ ਦੱਸਾਂ ਕੀ ਚੱਕਰ ਹੁੰਦਾ, ਜਿੱਥੇ ਭਰਾਵਾਂ ਦਾ ਹਿਸਾਬ ਕਿਤਾਬ ਜਾਂ ਹੋ ਉੱਥੇ ਵਿਕਦੀ ਜ਼ੁਬਾਨ, ਉੱਥੇ ਇੰਪਲੀਮੈਂਟ ਵੱਲ ਥੋੜ੍ਹਾ ਮੇਰਾ ਧਿਆਨ ਘੱਟ ਆ। ਇਹ ਤੁਸੀਂ ਇੱਥੇ ਆ ਕੇ ਆਪ ਵੀ ਚੈੱਕ ਕਰਨੇ ਆ, ਪਹਿਲਾਂ ਚੈੱਕ ਕਰ ਲਓ, ਫੋਨ 'ਤੇ ਕੰਟੈਕਟ ਕਰ ਲਓ, ਰੇਟ ਦੀ ਜਾਣਕਾਰੀ ਲੈਣੀ ਹੈ, ਇੰਪਲੀਮੈਂਟ ਬਾਰੇ ਲੈਣਾ। ਮੈਂ ਤਾਂ ਇਹ ਕਹੂੰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਇੱਥੇ ਆ ਕੇ ਤੁਸੀਂ ਚੈੱਕ ਕਰੋ, ਬੰਦੇ ਨੂੰ ਪਤਾ ਲੱਗਦਾ ਹਨਾ।
ਬਿਲਕੁਲ।
ਵੀਡੀਓ 'ਚ ਜਿੰਨੀਆਂ ਚੀਜ਼ਾਂ ਹੋਣਾ ਸਾਈਡਾਂ ਵਾਲੀਆਂ ਆਪਾਂ ਸਪੋਰਟਾਂ ਸਪਾਟਾਂ ਦਿਖਾਈਆਂ ਨਹੀਂ ਆ।
ਨਹੀਂ, ਆਪਣੇ ਪਿੱਛੇ ਜਿਹੜੇ ਸੁਪਰ ਸੀਡਰ ਦਾ ਤੋਂ ਕਈਆਂ ਤੋਂ ਅਸੀਂ ਜਾਣਕਾਰੀ ਲੈ ਕੇ ਫੇਰ ਏਜੰਸੀ ਲਈ ਆ।
ਹਾਂ,
ਉਹ ਕਹਿੰਦੇ ਰੈਲੇ ਵੀ ਚੱਲਦੇ ਆ ਤੇ ਵਧੀਆ।
ਬਸ ਠੀਕ ਆ।
ਮੇਨ ਗੱਲ ਕੀ ਹੁੰਦੀ ਹੈ ਵੀ ਰੈਲੇ, ਟਰੈਕਟਰ ਤਾਂ ਆਪਣੇ ਕੋਲ 50 HP ਆ ਹੁਣ, ਤੇ ਆਪਾਂ ਉਹਨਾਂ ਤੋਂ ਹੀ ਕੰਮ 16 18 ਕਰਕੇ ਲੈਂਦੇ 60 ਵਾਲਾ।
50 HP ਦਾ। 60 ਵਾਲਾ ਲੈਣੇ।
ਉਹ ਤਾਂ ਕਰਕੇ ਵੀ ਇੰਪਲੀਮੈਂਟ ਜਿੰਨਾ ਰੈਲਾ ਹੋਊ ਓਨਾ ਟਰੈਕਟਰ ਸੌਖਾ ਰਹੂ।
ਮੈਂ ਵੀ ਜਿਹੜਾ ਜਿੰਨੇ ਵੀ ਇੰਪਲੀਮੈਂਟ ਹੁਣ ਤੱਕ ਗੁਰਬਾਜ ਦੇ ਮਾਰਕੀਟ 'ਚ ਚੱਲਦੇ ਆ, ਅਸੀਂ ਸਾਰਿਆਂ ਤੋਂ ਕੋਈ ਜਿੱਥੋਂ ਤੱਕ ਸਾਡੀ ਕੋਈ ਪਹੁੰਚ ਸੀ ਪੁੱਛ ਪੜਤਾਲ ਕਰਕੇ ਪੁੱਛਿਆ, ਉਹ ਕਹਿੰਦੇ ਵੀ ਬਹੁਤ ਰੈਲਾ ਚੱਲਦਾ।
ਹੂੰ ਹਾਂ, ਇੱਕ ਚੀਜ਼ ਹੋਰ, ਜਿਹਦੇ ਕੋਲੇ ਪਹਿਲਾਂ ਚੱਲਦਾ ਪਿਆ, ਜੇ ਉਹਨੇ ਕੋਈ ਬਲੇਡ ਸਰਵਿਸ ਕੁਝ ਵੀ ਕਰਾਉਣਾ, ਉਹ ਵੀ ਆਪਾਂ ਕਰਾਂਗੇ।
ਹਰ ਇੱਕ ਚੀਜ਼ ਕਰਾਂਗੇ,
ਵੀ ਇਹਦੇ ਬਲੇਡ ਬਲੂਡ ਇਹਦੇ ਕਿਸੇ ਵੀ ਇੰਪਲੀਮੈਂਟ
ਬਲੇਡ ਬਦਲਨੇ ਹੁਣ ਬਾਈ ਨੇ, ਬਲੇਡ ਬੰਦਾ ਇੱਥੋਂ ਲੈ ਜੂ, ਘਰੇ ਜਾ ਕੇ ਬਦਲੇ।
ਘਰੇ ਆ ਕੇ ਬਦਲ ਆਊਗਾ।
ਬਦਲੇ
ਮੈਂ ਤਾਂ ਕਹਿੰਦਾ ਹੋਰ ਵੀ ਕਿਸੇ ਨੇ ਬਦਲਾਉਣੇ ਤਾਂ ਬਦਲਾ ਲਿਆ ਸੀ ਤਾਂ ਵੀ ਉਹਦੇ 'ਚ ਵੀ ਰਿਆਇਤ ਕਰੋਗੇ ਬਲੇਡਾਂ 'ਚ ਵੀ?
ਜੇ ਮੰਨ ਲਓ ਹੋਰ ਥਾਂ ਬਦਲਾਉਣਾ। ਹਾਂ ਹਾਂ,
ਜਿੱਥੋਂ ਤੱਕ ਵੀ ਹੋਈ ਯਾਰ ਬਾਈ ਫੁੱਲ ਰਿਆਇਤ ਕਰਕੇ ਚੱਲਾਂਗੇ।
ਜਿੰਨੀ ਹੋ ਸਕੀ ਕਰਾਂਗੇ ਯਾਰ,
ਕਿਸੇ ਨੇ ਵੀ ਬਲੇਡ ਯਾਰ ਭਾਵੇਂ ਜਿਹੜਾ ਮਰਜ਼ੀ ਬ੍ਰਾਂਡ ਹੋਵੇ ਪਾ ਦੋਗੇ?
ਆਪਣੀਆਂ ਸਿੱਧੀਆਂ ਗੱਲਾਂ, ਕੋਈ ਲੁੱਕ ਲੁਕਵਾ ਗੱਲ ਨਹੀਂ।
ਮੈਂ ਕਿਹਾ ਕੋਈ ਬ੍ਰਾਂਡ ਹੋਵੇ।
ਬਸ ਠੀਕ ਹੈ, ਗੱਲ ਆਪਣਾ ਚੱਲਦਾ ਵੀ ਤਾਂ ਹੀ ਕੰਮ ਭਰਾ। ਤੇ ਦੋ ਸੇਵਾ ਦਾ ਮੌਕਾ ਹੈ ਇੱਕ ਵਾਰੀ ਵੀਰਾਂ ਨੂੰ, ਤੁਸੀਂ ਸਰਵਿਸ ਕਰਾਉਣੀ ਆ, ਬਲੇਡ ਚੇਂਜ ਕਰਾਉਣੇ ਆ, ਕੁਛ ਵੀ, ਤੇ ਨਵਾਂ ਲੈਣਾ ਤਾਂ ਤਾਂ ਵੀਰ ਹੋਣੀ ਹਾਜ਼ਰ ਹੈਗੀ ਹੈਗੀ। ਤੇ ਵੀਰਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ। ਗਲਤੀ ਸ਼ਲਤੀ ਲਈ ਮਾਫੀ ਆ। ਦਓ ਆਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।